ਇਹ ਚੀਜ਼ਾਂ ਨਹੀਂ ਆਉਣ ਦਿੰਦਾ, ਆਪਣੇ ਅੰਦਰੋਂ ਹਉਮੈ ਦਾ ਨਾਸ਼ ਕਰ ਲੈਂਦਾ ਹੈ। ਗੁਰਮਤੀ ਆਪ ਗਵਾਏ ਸੱਚ ਪਛਾਣਿਆ, ਸੱਚ ਦੀ ਪਹਿਚਾਣ ਕਰਦਾ ਹੈ। ਸੱਚਾ ਤੇਰਾ ਦਰਬਾਰ ਸ਼ਬਦ ਨਿਸ਼ਾਨਿਆ। ਵਾਹਿਗੁਰੂ ਜੀ ਤੁਹਾਡਾ ਦਰਬਾਰ ਸੱਚਾ ਹੈ, ਤੁਹਾਡਾ ਦਰਬਾਰ ਸੱਚਾ ਹੈ। ਇਹ ਗੱਲ ਦਾ ਕਿਵੇਂ ਪਤਾ ਲੱਗਦਾ ਹੈ? ਸ਼ਬਦ ਨਿਸ਼ਾਨਿਆ। ਜਦੋਂ ਸ਼ਬਦ ਤੇ ਭਰੋਸਾ ਬਣ ਜਾਏ, ਜਦੋਂ ਸ਼ਬਦ ਨੂੰ ਸੁਣਨ ਲੱਗ ਜਾਈਏ, ਜਦੋਂ ਗੁਰੂ ਸ਼ਬਦ ਦੇ ਗਿਆਨ ਨੂੰ ਅਸੀਂ ਸਮਝਣ ਲੱਗ ਜਾਈਏ, ਫਿਰ ਸਾਡਾ ਭਰੋਸਾ ਬਣਦਾ, ਫਿਰ ਸਾਡਾ ਵਿਸ਼ਵਾਸ ਵੀ ਗੁਰੂ ਮਹਾਰਾਜ ਜੀ ਦੇ ਉੱਪਰ ਬੱਝ ਜਾਂਦਾ, ਟਿਕ ਜਾਂਦਾ। ਪਰ ਕਈ ਵਾਰੀ ਫਿਰ ਵੀ ਅਸੀਂ ਇਹ ਕਹਿੰਦੇ ਹਾਂ, ਬਹੁਤ ਸੰਗਤਾਂ ਦੇ ਸਵਾਲ ਹੁੰਦੇ ਨੇ, ਬਹੁਤ ਸੰਗਤ ਕਹਿੰਦੀ ਹੈ ਵੀ ਮਨ ਹੀ ਨਹੀਂ ਜੁੜਦਾ, ਗੁਰਬਾਣੀ ਪੜ੍ਹਦੇ ਹਾਂ ਮਨ ਨਹੀਂ ਜੁੜਦਾ, ਗੁਰਬਾਣੀ ਪੜ੍ਹਦੇ ਹਾਂ ਮਨ ਨਹੀਂ ਟਿਕਦਾ, ਨਾਮ ਜਪਦੇ ਹਾਂ ਮਨ ਨਹੀਂ ਟਿਕਦਾ, ਗੁਰੂ ਘਰ ਬਹਿੰਦੇ ਹਾਂ ਮਨ ਨਹੀਂ ਟਿਕਦਾ। ਇਹ ਸਾਡਾ ਬੜਾ ਵੱਡਾ ਸਾਡੇ ਜੀਵਨ ਦੇ ਵਿੱਚ ਮੁਸ਼ਕਲ ਆਉਂਦੀ ਹੈ। ਗੁਰੂ ਸਾਹਿਬਾਂ ਦੇ ਵੇਲੇ ਵੀ ਸਿੱਖਾਂ ਦੇ ਜੀਵਨ ਵਿੱਚ ਇਹ ਪਰੇਸ਼ਾਨੀਆਂ ਆਉਂਦੀਆਂ ਸਨ, ਮਨ ਨਹੀਂ ਸੀ ਟਿਕਦਾ। ਤੇ ਮਹਾਰਾਜ ਨੇ ਸਮਝਾਇਆ ਕਿ ਗੁਰੂ ਦੇ ਪਿਆਰੇ ਸਿੱਖੋ, ਜੇ ਸਾਡਾ ਮਨ ਨਹੀਂ ਨਾ ਟਿਕਦਾ, ਇਹਦੇ ਵਿੱਚ ਬੜੀ ਕਿਰਪਾ ਹੈ, ਇਹਦੇ ਵਿੱਚ ਗੁਰੂ ਦੀ ਬੜੀ ਬਖਸ਼ਿਸ਼ ਹੈ। ਇਸ ਬਖਸ਼ਿਸ਼ ਨੂੰ ਸਮਝੀਏ, ਇਸ ਬਖਸ਼ਿਸ਼ ਨੂੰ ਪਹਿਚਾਣੀਏ। ਹੁਣ ਇੱਕ ਬੰਦਾ ਆ ਰਿਹਾ, ਮੱਥਾ ਟੇਕ ਰਿਹਾ, ਬਾਣੀ ਪੜ੍ਹ ਰਿਹਾ, ਜਾ ਰਿਹਾ, ਰੋਜ਼-ਰੋਜ਼ ਪਾਠ ਕਰੀ ਜਾ ਰਿਹਾ, ਕਰੀ ਜਾ ਰਿਹਾ, ਜਾਈ ਜਾ ਰਿਹਾ। ਇੱਕ ਬੰਦਾ ਕਹਿ ਰਿਹਾ, ਇੱਕ ਸਿੱਖ ਕਹਿ ਰਿਹਾ ਵੀ ਮੇਰਾ ਮਨ ਨਹੀਂ ਟਿਕਦਾ, ਮੇਰਾ ਮਨ ਹੀ ਨਹੀਂ ਜੁੜ ਰਿਹਾ, ਮੇਰਾ ਮਨ ਨਹੀਂ ਟਿਕ ਰਿਹਾ। ਮਹਾਰਾਜ ਜੀ ਕਹਿੰਦੇ ਜਿਹੜਾ ਇਹ ਗੱਲ ਕਹਿ ਰਿਹਾ ਨਾ ਮੇਰਾ ਮਨ ਨਹੀਂ ਟਿਕਦਾ, ਉਹ ਉਸ ਇਨਸਾਨ ਤੋਂ, ਉਸ ਸਿੱਖ ਤੋਂ ਅੱਗੇ ਹੈ ਜਿਹੜਾ ਚੁੱਪ ਕਰਕੇ ਪਾਠ ਕਰਕੇ ਚਲਾ ਜਾਂਦਾ, ਉਹ ਤੋਂ ਅੱਗੇ ਹੈ ਭਗਤੀ 'ਚ, ਸਿਮਰਨ 'ਚ, ਬੰਦਗੀ 'ਚ। ਕਿਉਂ? ਕਿਉਂਕਿ ਸਭ ਤੋਂ ਪਹਿਲੀ ਸਟੇਜ ਹੀ ਇਹ ਹੈ, ਪੌੜੀ ਹੀ ਇਹ ਹੈ ਕਿ ਸਾਨੂੰ ਪਤਾ ਲੱਗੇ ਕਿ ਮੇਰਾ ਮਨ ਨਹੀਂ ਟਿਕ ਰਿਹਾ। ਸਭ ਤੋਂ ਵੱਡੀ ਗੱਲ ਹੀ ਇਹ ਹੈ। ਕਈਆਂ ਨੂੰ ਤਾਂ ਸਾਰੀ ਸਾਰੀ ਜ਼ਿੰਦਗੀ ਪਤਾ ਹੀ ਨਹੀਂ ਲੱਗਦਾ, ਸਾਰੀ ਜ਼ਿੰਦਗੀ ਪਾਠ ਕਰਦਿਆਂ ਲੰਘ ਗਈ, ਸਾਰੀ ਜ਼ਿੰਦਗੀ ਸਿਮਰਨ ਕਰਦਿਆਂ ਲੰਘ ਗਈ, ਬੰਦਗੀ ਕਰਦਿਆਂ ਲੰਘ ਗਈ, ਇਹ ਗੱਲ ਦਾ ਪਤਾ ਹੀ ਨਹੀਂ ਲੱਗਿਆ ਵੀ ਮਨ ਵੀ ਟਿਕਣਾ ਜ਼ਰੂਰੀ ਸੀ ਕਿ ਨਹੀਂ ਸੀ ਜ਼ਰੂਰੀ। ਮੈਨੂੰ ਮਾਫ ਕਰਿਓ, ਮੈਂ ਬੜਿਆਂ ਨੂੰ ਇਸ ਤਰ੍ਹਾਂ ਦੇਖਿਆ, ਉਹ ਨਾਲ ਨਾਲ ਪਾਠ ਚੱਲੀ ਜਾਂਦਾ, ਨਾਲ ਨਾਲ ਕੋਈ ਗੱਲਾਂ ਵਿੱਚ ਕਰੀ ਜਾਂਦੇ। ਇੱਕ ਹੱਥ 'ਚ ਕਰਨ ਆਏ ਪਾਠ ਗੁਰੂ ਘਰ ਦੇ ਵਿੱਚ, ਹੱਥ ਵਿੱਚ ਗੁਟਕਾ ਸਾਹਿਬ ਫੜਿਆ, ਅੱਧਾ ਕੁ ਪਾਠ ਕੀਤਾ, ਕੋਈ ਮਿਲ ਗਿਆ ਮਿੱਤਰ ਪਿਆਰਾ, ਬਹਿ ਗਏ, ਬਸ ਛਿੜ ਗਈਆਂ ਗੱਲਾਂ। ਫਿਰ ਚੱਲਦੀਆਂ ਰਹੀਆਂ, ਚੱਲਦੀਆਂ ਰਹੀਆਂ ਗੱਲਾਂ, ਕਿੰਨੀਆਂ ਕਿੰਨੀਆਂ ਚੱਲ ਗਈਆਂ, ਤੇ ਉਹ ਪਾਠ ਪਤਾ ਨਹੀਂ ਵਿੱਚ ਹੋਇਆ ਨਹੀਂ ਹੋਇਆ, ਕੀ ਕੀਤਾ ਕੀ ਨਹੀਂ ਕੀਤਾ, ਉਹ ਕੀ ਲਾਹਾ। ਕਈ ਮਾਲਾ ਫੜ ਕੇ ਸਿਮਰਨਾ ਕਰਦੇ ਨੇ, ਬਾਣੀ ਨਾਮ ਜਪਦੇ ਨੇ, ਜਪੀ ਗਏ ਜਪੀ ਗਏ, ਕੋਈ ਆ ਗਿਆ, ਗੱਲਾਂ ਨਾਲ ਨਾਲ ਮਣਕੇ ਚੱਲਦੇ ਰਹਿੰਦੇ, ਨਾਲ ਨਾਲ ਗੱਲਾਂ ਚੱਲਦੀ ਰਹਿੰਦੀਆਂ, ਗੱਲਾਂ ਦਾ ਨਾਮ ਜਪ ਰਹੇ ਅਸੀਂ।
ਹਿਰਦੇ ਨੂੰ ਉਹ ਗੱਲ ਟੱਚ ਹੀ ਨਹੀਂ ਕੀਤੀ ਵੀ ਮੇਰਾ ਮਨ ਜੁੜਨਾ ਚਾਹੀਦਾ ਸੀ। ਉਹ ਕਿੱਥੋਂ ਪਾ ਲੈਣਗੇ, ਉਹ ਕਿੱਥੋਂ ਉਸ ਅਵਸਥਾ ਤੱਕ ਪਹੁੰਚ ਪਾਣਗੇ? ਤੇ ਸਤਿਗੁਰੂ ਜੀ ਕਹਿੰਦੇ ਭਾਈ ਤੂੰ ਚੰਗਾ ਹੈ, ਤੂੰ ਭਲਾ ਹੈ, ਘੱਟੋ ਘੱਟ ਤੈਨੂੰ ਆਭਾਸ ਹੋਇਆ ਕਿ ਮੇਰਾ ਮਨ ਨਹੀਂ ਟਿਕ ਰਿਹਾ, ਮੇਰਾ ਮਨ ਨਹੀਂ ਜੁੜ ਰਿਹਾ। ਮਹਾਰਾਜ ਕਹਿੰਦੇ ਭਾਗਾਂ ਵਾਲੇ ਹੋ ਤੁਸੀਂ ਜਿਨ੍ਹਾਂ ਦਾ ਮਨ ਨਹੀਂ ਟਿਕ ਰਿਹਾ ਤੇ ਜਿਨ੍ਹਾਂ ਨੂੰ ਤੜਫ ਹੈ ਇਸ ਚੀਜ਼ ਦੀ ਵੀ ਮੇਰਾ ਮਨ ਨਹੀਂ ਟਿਕ ਰਿਹਾ। ਮਹਾਰਾਜ ਨੇ ਜੁਗਤੀਆਂ ਦੱਸੀਆਂ ਵੀ ਮਨ ਨੂੰ ਟਿਕਾਣਾ ਇਸ ਤਰ੍ਹਾਂ ਦਾ ਹੈ ਜਿਵੇਂ ਕਿ ਇਸ ਇੱਕ ਸ਼ਰਾਰਤੀ ਘੋੜਾ ਨਹੀਂ ਹੁੰਦਾ ਜਿਹੜਾ ਕਾਬੂ ਨਹੀਂ ਆਉਂਦਾ, ਵੱਸ ਵਿੱਚ ਨਹੀਂ ਆਉਂਦਾ ਛੇਤੀ। ਕਈ ਘੋੜੇ ਚੰਗੇ ਹੁੰਦੇ, ਉਹ ਛੇਤੀ ਕਾਠੀ ਪਾ ਕੇ ਤੇ ਸਵਾਰੀ ਕਰ ਲੈਂਦੇ, ਪਰ ਕਈ ਐਸੇ ਅੜਬ ਹੁੰਦੇ ਨੇ ਉਹ ਆਪਣੇ ਉੱਪਰ ਕਿਸੇ ਨੂੰ ਸਵਾਰ ਨਹੀਂ ਹੋਣ ਦਿੰਦੇ। ਮਹਾਰਾਜ ਕਹਿੰਦੇ ਇਹ ਜਿਹੜਾ ਮਨ ਹੈ ਨਾ ਉਸ ਤਰ੍ਹਾਂ ਦਾ ਹੈ, ਜਿਵੇਂ ਘੋੜਾ ਕਿਸੇ ਨੂੰ ਆਪਣੇ ਉੱਪਰ ਸਵਾਰ ਨਹੀਂ ਹੋਣ ਦਿੰਦਾ, ਇਵੇਂ ਮਨ ਵੀ ਕਾਬੂ ਨਹੀਂ ਆਉਂਦਾ ਜਿਵੇਂ ਘੋੜਾ ਕਾਬੂ ਨਹੀਂ ਆਉਂਦਾ। ਪਰ ਜਿਹੜਾ ਚੰਗਾ ਘੋੜਸਵਾਰ ਹੈ, ਜਿਹੜਾ ਮਾਹਰ ਘੋੜਸਵਾਰ ਹੈ, ਉਹ ਘੋੜੇ ਦੇ ਨਾਲ ਹੌਲੀ ਹੌਲੀ ਪਿਆਰ ਪਾ ਕੇ ਉਹਦੇ ਤੇ ਕਾਠੀ ਪਾਏਗਾ ਕਿ ਇੱਕ ਦਿਨ ਉਹਦੇ ਤੇ ਕਾਠੀ ਪੈ ਗਈ, ਜਦੋਂ ਉਸ ਨੂੰ ਕਾਠੀ ਦੀ ਆਦਤ ਹੋ ਗਈ, ਹੌਲੀ ਹੌਲੀ ਉਹਦੇ ਤੇ ਸਵਾਰ ਹੋਏਗਾ, ਉਹ ਟੱਪੇਗਾ, ਭੁੜਕੇਗਾ। ਹੋ ਸਕਦਾ ਘੋੜਸਵਾਰ ਥੱਲੇ ਵੀ ਡਿੱਗ ਜਾਏ ਇੱਕ ਵਾਰ, ਦੋ ਵਾਰ, ਚਾਰ ਵਾਰ, ਪਰ ਹੌਲੀ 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 ਘੋੜੇ ਨੂੰ ਆਦਤ ਹੋ ਜਾਂਦੀ ਹੈ, ਵਧੀਆ ਘੋੜਸਵਾਰ ਉਹਦੀ ਸਵਾਰੀ ਕਰਨ ਲੱਗ ਜਾਂਦਾ। ਐਵੇਂ ਹੀ ਮਨ ਹੈ, ਐਵੇਂ ਹੀ ਇਹ ਸਾਡਾ ਮਨ ਹੈ। ਮਹਾਰਾਜ ਕਹਿੰਦੇ ਭਟਕੇਗਾ, ਇਹਨੂੰ ਭਟਕਣ ਦਿਓ। ਭਟਕ ਕੇ ਜਦੋਂ ਬਾਣੀ ਪੜ੍ਹਨ ਲੱਗੋ ਨਾ, ਮਨ ਭਟਕੇ ਇੱਧਰ ਉੱਧਰ ਭ੍ਰਮਣ ਕਰਕੇ ਇਹਨੂੰ ਜਾਣ ਦਿਓ। ਫਿਰ ਜਦੋਂ ਇਹ ਥੱਕ ਜਾਏ ਨਾ ਵੀ ਮੈਂ ਭਟਕ ਲਿਆ, ਹੁਣ ਸਾਰੀ ਕਿਤੇ ਜਾ ਲਿਆ, ਸਾਰੀਆਂ ਸੋਚਾਂ ਵਿਚਾਰਾਂ ਕਰ ਲਈਆਂ, ਫਿਰ ਇਹਨੂੰ ਮਹਾਰਾਜ ਦੀ ਖਿੱਚ ਕੇ ਗੁਰੂ ਦੀ ਬਾਣੀ ਕੋਲ ਲੈ ਆਓ। ਫਿਰ ਇਹ ਭਟਕੇ ਖਿੱਚ ਖਿੱਚ ਕੇ ਵਾਰ-ਵਾਰ ਇਸ ਨੂੰ ਮੋੜੋ। ਜਦੋਂ ਅਸੀਂ ਇਸ ਨੂੰ ਮੋੜਦੇ ਨਹੀਂ ਨਾ, ਫਿਰ ਇਹਨੂੰ ਆਦਤ ਪੈ ਜਾਂਦੀ ਹੈ ਉੱਡਣ ਦੀ, ਫਿਰ ਸਾਡਾ ਮਨ ਭਟਕਦਾ ਹੈ। ਇਸ ਕਰਕੇ ਸਾਨੂੰ ਸਾਡੇ ਮਨ ਦਾ ਜੁੜਨਾ ਗੁਰਬਾਣੀ ਪੜ੍ਹਨ ਲੱਗਿਆਂ ਬੜਾ ਜ਼ਰੂਰੀ ਹੈ। ਅਸੀਂ ਕਥਾ ਸੁਣਦੇ ਹਾਂ, ਕੀਰਤਨ ਸੁਣਦੇ ਹਾਂ, ਸਾਡਾ ਮਨ ਜੁੜਨਾ ਬੜਾ ਜ਼ਰੂਰੀ ਹੈ। ਲਾਹਾ ਹੈ ਸਾਡਾ ਸੰਗਤ 'ਚ ਬੈਠੇ ਦਾ, ਮਨ ਜੁੜੇ ਨਾ ਜੁੜੇ ਲਾਹਾ ਹੈ, ਉਹਦੇ 'ਚ ਕੋਈ ਸ਼ੰਕਾ ਨਹੀਂ। ਅਸੀਂ ਸਮੁੰਦਰ 'ਚ ਬੈਠੇ ਹਾਂ, ਹੁਣ ਮੰਨ ਲਓ ਇੱਕ ਜਹਾਜ਼ ਚੱਲਦਾ ਤਾਂ ਉਹ ਜਹਾਜ਼ ਚਲਾਉਣ ਵਾਲਾ ਇੱਕ ਹੁੰਦਾ ਹੈ, ਬੈਠੀਆਂ ਕਿੰਨੀਆਂ ਸਵਾਰੀਆਂ ਨੇ। ਹੁਣ ਸਵਾਰੀਆਂ ਨੂੰ ਪਤਾ ਹੋਵੇ ਨਾ ਹੋਵੇ ਵੀ ਜਹਾਜ਼ ਕਿਵੇਂ ਚੱਲਦਾ, ਕੀ ਉਹਦਾ ਸਿਸਟਮ ਹੈ, ਪਰ ਉਹ ਪਾਰ ਉਤਰ ਜਾਂਦੀਆਂ ਨੇ, ਪਾਰ ਤਾਂ ਉਤਰ ਜਾਂਦੀਆਂ ਨੇ। ਪਰ ਜਿਹਨੂੰ ਜਿੰਨਾ ਜ਼ਿਆਦਾ ਗਿਆਨ ਹੈ ਉਹਦੀ ਉਨੀ ਜ਼ਿਆਦਾ ਪ੍ਰਾਪਤੀ ਹੋ ਜਾਏਗੀ, ਉਹਦੀਆਂ ਉਨੀ ਜ਼ਿਆਦਾ ਫਲ ਮਿਲ ਜਾਣਗੇ, ਉਨੀ ਜ਼ਿਆਦਾ ਕਿਰਪਾ ਦੇ ਪਾਤਰ ਬਣ ਜਾਣਗੇ। ਅਸੀਂ ਵੀ ਗੁਰੂ ਦੇ ਇਸ ਜਹਾਜ਼ ਵਿੱਚ ਬੈਠੇ ਜ਼ਰੂਰ ਹਾਂ, ਪਾਰ ਅਸੀਂ ਸਾਰਿਆਂ ਨੇ ਹੋ ਜਾਣਾ, ਪਰ ਜਿਹੜਾ ਜਿੰਨਾ ਗੁਰੂ ਦੀ ਬਾਣੀ ਨੂੰ ਸਮਝੇਗਾ ਉਨੀ ਦਰਗਾਹ ਦੇ ਵਿੱਚ ਢੋਈ ਵਧੇਰੀ ਪਾਏਗਾ, ਉਨਾ ਮਾਣ ਵਧੇਰੇ ਪਾਏਗਾ। ਗੁਰੂ ਮਹਾਰਾਜ ਜੀ ਇਹੀ ਬਚਨ ਕਰ ਰਹੇ ਹਨ, ਸੱਚਾ ਤੇਰਾ ਦਰਬਾਰ ਸ਼ਬਦ ਨਿਸ਼ਾਨੇ। ਸ਼ਬਦ ਤੇ ਨਿਸ਼ਚਾ, ਸ਼ਬਦ ਤੇ ਭਰੋਸਾ ਬਹੁਤ ਜ਼ਰੂਰੀ ਹੈ। ਸੱਚਾ ਸ਼ਬਦ ਵਿਚਾਰ ਸੱਚ ਸਮਾਣਿਆ, ਗੁਰੂ ਮਹਾਰਾਜ ਜੀ ਦਾ ਸੱਚਾ ਸ਼ਬਦ, ਸੱਚੀ ਸੁੱਚੀ ਵਿਚਾਰ, ਤੇ ਉਸ ਸੱਚੇ ਸੁੱਚੇ ਸ਼ਬਦ ਦੀ ਵਿਚਾਰ ਵਿੱਚ ਹੀ ਅਸੀਂ ਸਮਾਣਾ ਹੈ। ਮਨਮੁਖ ਸਦਾ ਕੁੜਿਆਰ ਭਰਮ ਭੁਲਾਣਿਆ। ਮਨਮੁਖ ਬੰਦੇ ਸਦਾ ਕੁੜਿਆਰ ਦੇ ਵਿੱਚ ਖੁੱਭੇ ਰਹਿੰਦੇ ਨੇ, ਕੂੜ ਵਿੱਚ ਖੁੱਭੇ ਰਹਿੰਦੇ ਨੇ, ਸਦਾ ਖੁਆਰੀ ਦੇ ਵਿੱਚ ਖੁੱਭੇ ਰਹਿੰਦੇ ਨੇ, ਕਦੇ ਵੀ ਸੱਚ ਦੀ ਪਹਿਚਾਣ ਨਹੀਂ ਕਰ ਪਾਉਂਦੇ। ਅਸੀਂ ਉਸ ਮਨਮੁਖਤਾਈ ਵਾਲੇ ਪਾਸੇ ਨਹੀਂ ਜਾਣਾ, ਅਸੀਂ ਉਸ ਕੁੜਿਆਰ ਵਾਲੇ ਰਸਤੇ ਵਿੱਚ ਨਹੀਂ ਜਾਣਾ, ਅਸੀਂ ਭਰਮ ਭੁਲੇਖਿਆਂ ਵਾਲੇ ਰਸਤੇ ਵਿੱਚ ਨਹੀਂ ਜਾਣਾ, ਅਸੀਂ ਗੁਰਮੁਖਤਾਈ ਵਾਲਾ ਜੀਵਨ ਬਤੀਤ ਕਰਨਾ ਹੈ। ਮਹਾਰਾਜ ਕਹਿੰਦੇ ਜਿਹੜੇ ਮਨਮੁਖ ਨੇ, ਮਨ ਦੀ ਮਰਜ਼ੀ ਕਰਦੇ ਨੇ, ਗੁਰੂ ਦੀ ਗੱਲ ਨਹੀਂ ਸੁਣਦੇ, ਗੁਰੂ ਦੀ ਗੱਲ ਨਹੀਂ ਮੰਨਦੇ, ਉਹ ਕੁੜਿਆਰ ਨੇ, ਭਰਮਾਂ ਵਿੱਚ ਭਟਕਦੇ ਰਹਿੰਦੇ ਨੇ। ਤੇ ਬੜੀ ਵੱਡੀ ਗੱਲ ਮਹਾਰਾਜ ਜੀ ਨੇ ਅੱਗੇ ਕਹੀ ਹੈ, ਵਿਸ਼ਟਾ ਅੰਦਰ ਵਾਸ ਸਾਧ ਨਾ ਜਾਣਿਆ। ਇਹ ਸੱਚ ਹੈ। ਗੁਰਬਾਣੀ ਤੋਂ ਟੁੱਟਿਆ ਹੋਇਆਂ ਦਾ, ਗੁਰਬਾਣੀ ਤੋਂ ਦੂਰ ਰਹਿੰਦੇ ਹੋਏ ਜਿਹੜੇ ਨੇ, ਜਿਹੜੇ ਮਨਮੁਖ ਨੇ, ਮਹਾਰਾਜ ਕਹਿੰਦੇ ਵਿਸ਼ਟਾ ਮਾਹੇ ਨਿਵਾਸ, ਵਿਸ਼ਟਾ ਦੇ ਅੰਦਰ ਉਹਨਾਂ ਦਾ ਨਿਵਾਸ ਹੈ। ਵਿਸ਼ਟਾ ਕਹਿੰਦੇ ਨੇ ਗੰਦਗੀ ਨੂੰ, ਗੰਦਗੀ, ਗੰਦਗੀ ਵਿੱਚ ਉਹਨਾਂ ਦਾ ਨਿਵਾਸ ਰਹਿੰਦਾ ਹੈ। ਸਾਧ ਨਾ ਜਾਣੇ। ਉਹਨਾਂ ਨੇ ਕੀ ਸਾਫ਼ ਸੁਥਰੇ ਥਾਂ ਦਾ, ਹੁਣ ਇੱਕ ਵਿਸ਼ਟਾ ਦਾ ਕੀੜਾ ਹੈ, ਗੰਦਗੀ ਦਾ ਕੀੜਾ ਹੈ, ਉਹ ਸਾਫ਼ ਥਾਂ ਦਾ ਉਹਨੂੰ ਕੋਈ ਪਤਾ ਹੀ ਨਹੀਂ ਵੀ ਕੋਈ ਸਾਫ਼ ਥਾਂ ਇਸ ਦੁਨੀਆ ਵਿੱਚ ਹੁੰਦੀ ਹੈ। ਉਹ ਗੰਦਗੀ 'ਚ ਹੀ ਰਹਿੰਦਾ, ਗੰਦ ਹੀ ਖਾਂਦਾ, ਉੱਥੇ ਹੀ ਰਹੀ ਜਾਂਦਾ। ਇਹਦੇ ਨਾਲ ਤੁਲਨਾ ਕੀਤੀ ਹੈ ਮਹਾਰਾਜ ਨੇ ਮਨਮੁਖ ਦੀ, ਕਿ ਮਨਮੁਖਾਂ ਨੂੰ ਪਤਾ ਹੀ ਨਹੀਂ ਸੱਚ ਕੀ ਹੈ, ਮਨਮੁਖਾਂ ਨੂੰ ਪਤਾ ਹੀ ਨਹੀਂ ਗੁਰੂ ਨਾਲ ਜੁੜਨ ਦਾ ਸਵਾਦ ਕੀ ਹੈ, ਮਨਮੁਖਾਂ ਨੂੰ ਪਤਾ ਹੀ ਨਹੀਂ ਅੰਮ੍ਰਿਤ ਛਕ ਕੇ ਕੀ ਮਿਲਦਾ ਹੈ, ਮਨਮੁਖਾਂ ਨੂੰ ਪਤਾ ਹੀ ਨਹੀਂ ਘੜੀ ਤੋਂ ਘੜੀ ਗੁਰੂ ਘਰ ਬਹਿ ਕੇ ਕੀ ਮਿਲਦਾ ਹੈ, ਬਾਣੀ ਪੜ੍ਹ ਕੇ ਕੀ ਮਿਲਦਾ ਹੈ, ਮਨਮੁਖਾਂ ਨੂੰ ਪਤਾ ਹੀ ਨਹੀਂ ਗੁਰੂ ਤੋਂ ਸ਼ਹਾਦਤ ਦੇ ਕੇ ਕੁਰਬਾਨ ਹੋ ਕੇ ਕੀ ਮਿਲਦਾ ਹੈ। ਉਹ ਉੱਥੇ ਹੀ ਮਾਇਆ ਵਿੱਚ ਹੀ ਖੁੱਬੇ ਰਹਿੰਦੇ ਨੇ, ਮਾਇਆ ਵਿੱਚ ਹੀ ਗੁਲਤਾਨ ਰਹਿੰਦੇ ਨੇ। ਸਾਡੇ ਗੁਰੂ ਦੇ ਸਿੰਘਾਂ ਸ਼ਹਾਦਤਾਂ ਦਿੱਤੀਆਂ ਨਾ, ਕਈ ਦੁਨੀਆ ਬੜੀ ਕਹਿੰਦੀ ਹੈ ਕੀ ਮਿਲਿਆ, ਕੀ ਪ੍ਰਾਪਤੀ ਹੋਈ, ਉਹ ਕਦੇ ਨਹੀਂ ਦੱਸ ਪਾਣਗੇ, ਉਹਨਾਂ ਨੂੰ ਕਦੇ ਨਹੀਂ ਪਤਾ ਲੱਗ ਪਾਏਗਾ ਵੀ ਕੀ ਪ੍ਰਾਪਤੀ ਸੀ, ਕੀ ਬਖਸ਼ਿਸ਼ ਸੀ। ਇਹ ਗੁਰਮੁਖ ਇਨਸਾਨ ਹੀ ਜਾਣਦਾ, ਸਮਝਦਾ ਕਿ ਗੁਰੂ ਤੋਂ ਕੁਰਬਾਨ ਹੋ ਕੇ ਸ਼ਹਾਦਤ ਦੇ ਕੇ ਗੁਰੂ ਦੇ ਚਰਨਾਂ ਦਾ ਕਿੰਨਾ ਪਿਆਰ ਮਿਲਦਾ ਹੈ। ਵਿਸ਼ਟਾ ਦਾ ਕੀੜਾ ਵਿਸ਼ਟਾ ਵਿੱਚ ਹੀ ਰਹਿੰਦਾ ਹੈ, ਉਸ ਨੂੰ ਬਾਹਰ ਦੇ ਆਨੰਦ ਸਵਾਦ ਦਾ ਕੁਛ ਨਹੀਂ ਪਤਾ।